ਜ਼ਿਲ੍ਹਾ ਰੂਪਨਗਰ ਦੇ ਕੰਢੀ ਖੇਤਰ ਦੇ ਵਿੱਚ ਹਿਮਾਚਲ ਦੇ ਬਾਰਡਰ ਦੇ ਨਾਲ ਸਟੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਖੇੜਾ ਕਲਮੋਟ ਦੇ ਵਿੱਚ ਬੋਰਡ ਦੀਆਂ ਜਮਾਤਾਂ, ਜਿਨ੍ਹਾਂ ਦੇ ਵਿੱਚ ਅੱਠਵੀਂ, ਦਸਵੀਂ ਅਤੇ ਬਾਰ੍ਹਵੀਂ ਜਮਾਤ ਦੇ ਵਿੱਚ ਅੱਵਲ ਆਉਣ ਵਾਲੇ ਵਿਦਿਆਰਥੀਆਂ ਨੂੰ ਉੱਘੇ ਸਮਾਜ ਸੇਵੀ ਅਤੇ ਪਿੰਡ ਦੇ ਸਰਪੰਚ ਰਾਮਪਾਲ ਸ਼ਰਮਾ ਵੱਲੋਂ ਸਨਮਾਨਿਤ ਕੀਤਾ ਗਿਆ। ਜ਼ਿਕਰਯੋਗ ਹੈ ਕਿ ਖੇੜਾ ਕਲਮੋਟ ਸਕੂਲ ਲਗਾਤਾਰ ਖੇਡਾਂ ਅਤੇ ਵਿੱਦਿਅਕ ਖੇਤਰ ਦੇ ਵਿੱਚ ਲਗਾਤਾਰ ਸੁਰਖੀਆਂ ਬਟੋਰ ਰਿਹਾ ਹੈ। ਇਸ ਵਾਰ ਅੱਠਵੀਂ ਜਮਾਤ ਦੇ ਨਤੀਜੇ ਵਿੱਚ ਸਕੂਲ ਦੀਆਂ ਦੋ ਵਿਦਿਆਰਥਣਾਂ ਨੇ ਪੰਜਾਬ ਦੀ ਮੈਰਿਟ ਸੂਚੀ ਵਿੱਚ ਥਾਂ ਬਣਾਈ ਤੇ ਪੰਜਾਬ ਭਰ ਦੇ ਵਿੱਚੋਂ ਦਸਵਾਂ ਸਥਾਨ ਹਾਸਲ ਕੀਤਾ। ਇਸ ਤੋਂ ਇਲਾਵਾ ਦਸਵੀਂ ਅਤੇ ਬਾਰ੍ਹਵੀਂ ਜਮਾਤ ਦੇ ਵਿੱਚ ਵੀ ਬੱਚਿਆਂ ਨੇ ਵਧੀਆ ਅੰਕ ਲੈ ਕੇ ਸਕੂਲ ਅਤੇ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕੀਤਾ ਹੈ। ਬੱਚਿਆਂ ਦੀ ਇਸ ਪ੍ਰਾਪਤੀ ਦੇ ਲਈ ਉਹਨਾਂ ਨੂੰ ਸਨਮਾਨਿਤ ਕਰਨ ਦੇ ਲਈ ਇੱਕ ਸਾਦੇ ਸਮਾਗਮ ਦੇ ਵਿੱਚ ਪਿੰਡ ਦੇ ਸਰਪੰਚ ਪੰਡਿਤ ਰਾਮਪਾਲ ਸ਼ਰਮਾ ਉਚੇਚੇ ਤੌਰ ਤੇ ਪਹੁੰਚੇ, ਜਿਨ੍ਹਾਂ ਵੱਲੋਂ ਇਹਨਾਂ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ ਤੇ ਬਾਕੀ ਵਿਦਿਆਰਥੀਆਂ ਨੂੰ ਵੀ ਜੀ ਤੋੜ ਮਿਹਨਤ ਕਰਕੇ ਵਧੀਆ ਅੰਕ ਲੈ ਕੇ ਉੱਚਾ ਮੁਕਾਮ ਹਾਸਲ ਕਰਨ ਦੇ ਲਈ ਪ੍ਰੇਰਿਤ ਕੀਤਾ। ਉਹਨਾਂ ਕਿਹਾ, ਜੋ ਵਿਦਿਆਰਥੀ ਆਪਣੇ ਜੀਵਨ ਦੇ ਵਿੱਚ ਮਿਹਨਤ ਕਰਦਾ ਹੈ, ਉਸ ਨੂੰ ਸਫਲਤਾ ਜ਼ਰੂਰ ਮਿਲਦੀ ਹੈ ਤੇ ਮਿਹਨਤ ਹੀ ਇੱਕ ਅਜਿਹਾ ਜ਼ਰੀਆ ਹੈ ਜਿਸ ਰਾਹੀਂ ਤੁਸੀਂ ਆਪਣੀ ਮੰਜ਼ਿਲ ਨੂੰ ਪ੍ਰਾਪਤ ਕਰ ਸਕਦੇ ਹੋ। ਇਸ ਉਪਰਾਲੇ ਦੇ ਲਈ ਸਮੁੱਚੇ ਸਕੂਲ ਸਟਾਫ ਦੇ ਵੱਲੋਂ ਸਰਪੰਚ ਰਾਮਪਾਲ ਸ਼ਰਮਾ ਦਾ ਧੰਨਵਾਦ ਕਰਦੇ ਹੋਏ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਸਮਾਜ ਸੇਵੀ ਸਰਪੰਚ ਰਾਮਪਾਲ ਸ਼ਰਮਾ ਤੇ ਸਕੂਲ ਦੇ ਸੀਨੀਅਰ ਲੈਕਚਰਰ ਸੁਧੀਰ ਸਿੰਘ ਰਾਣਾ ਨੇ ਕੀ ਕਿਹਾ, ਆਓ ਸੁਣਦੇ ਹਾਂ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਹਾਂਜੀ, ਅੱਜ ਦੇ ਇਸ ਦਿਨ ਲਈ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਅੱਛਾ ਦਿਨ ਹੈ। ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਕੰਮ ਹੋਇਆ, ਕਿਉਂਕਿ ਜਦੋਂ ਵੀ ਕੋਈ ਰਿਜ਼ਲਟ ਆਉਂਦਾ, ਕੋਈ ਇਕੱਲਾ ਬੰਦਾ ਕੰਮ ਨਹੀਂ ਕਰ ਸਕਦਾ, ਇੱਕ ਟੀਮ ਕੰਮ ਕਰਦੀ ਹੈ। ਸੋ ਇਸ ਸਕੂਲ ਦੇ ਵਿੱਚ ਬਹੁਤ ਅੱਛਾ
ਨਾ ਵੀ ਇਹ ਜਿਹੜੇ ਤੁਸੀਂ ਸਨਮਾਨ ਕੀਤਾ, ਇਹ ਸਿਰਫ ਬੋਰਡ ਵਾਲੀਆਂ ਕਲਾਸਾਂ ਦਾ ਕੀਤਾ। ਜਿਹੜੀ ਨਾਨ ਬੋਰਡ ਕਲਾਸਾਂ, ਉੱਥੇ ਮੁੰਡਿਆਂ ਨੇ ਪੋਜੀਸ਼ਨਾਂ ਲਈਆਂ। ਤੁਹਾਡਾ ਮਾਣ ਬਰਕਰਾਰ ਹੈ, ਫਿਕਰ ਨਾ ਕਰੋ। ਗਿਆਰ੍ਹਵੀਂ ਕਲਾਸ ਦੋ ਮੁੰਡੇ ਹੈ ਤੇ ਮੇਰੇ ਖਿਆਲ ਨੌਵੀਂ ਦੇ ਵਿੱਚ ਵੀ ਹੈ ਸ਼ਾਇਦ ਬਲਰਾਮ, ਇਹ ਠੀਕ ਮੇਰੇ ਖਿਆਲ ਬਲਰਾਮ।
ਯਾਰ, ਜਿਹੜੀ ਹੁਣ ਬਾਰ੍ਹਵੀਂ ਆ ਨਾ,
ਜਿਹੜੀ ਹੁਣ ਬਾਰ੍ਹਵੀਂ ਹੈਗੀ ਨਾ, ਇਹਦੇ ਵਿੱਚ।
ਕਿ ਜੇਕਰ ਇਹ ਬੱਚੇ ਦੋ ਦੋ ਬੱਚੇ ਫਸਟ ਆ ਸਕਦੇ ਆ, ਦੋ ਦੋ ਬੱਚੇ ਸੈਕੰਡ ਆ ਸਕਦੇ ਜਾਂ ਥਰਡ ਪੋਜੀਸ਼ਨ ਲੈ ਸਕਦੇ, ਤੁਸੀਂ ਵੀ ਲੈ ਸਕਦੇ ਆ, ਜਿੰਨੀ ਮਿਹਨਤ ਕਰੋ।
ਇਸ ਸਕੂਲ ਦੇ ਵਿੱਚ ਅੱਜ ਜਿਹੜੇ ਆਪਣੇ ਪਲੱਸ ਟੂ, ਦਸਵੀਂ ਜਾਂ ਅੱਠਵੀਂ ਦੇ ਬੋਰਡ ਦੀਆਂ ਕਲਾਸਾਂ ਦੇ ਵਿੱਚ ਫਸਟ, ਸੈਕਿੰਡ, ਥਰਡ ਬੱਚੇ ਆਏ, ਉਹਨਾਂ ਨੂੰ ਸਨਮਾਨਿਤ ਕਰਨ ਲਈ ਇੱਥੇ ਮੈਨੂੰ ਅੱਜ ਬੁਲਾਇਆ ਗਿਆ ਅਤੇ ਸਕੂਲ ਦੇ ਵਿੱਚ ਆ ਕੇ ਇਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਜੀ।
ਨਤੀਜਾ ਕਿਵੇਂ ਦਾ ਰਿਹਾ? ਤੁਸੀਂ ਬੜੇ ਲੰਬੇ ਸਮੇਂ ਤੋਂ ਇਸ ਪਿੰਡ ਦੇ ਵਿੱਚ ਬਹੁਤ ਵਾਰ ਸ਼ਖਸੀਅਤ ਦੇ ਤੌਰ ਤੇ ਘੁੰਮਦੇ ਫਿਰਦੇ ਹੋ, ਇਸ ਸਕੂਲ ਦੇ ਨਾਲ ਜੁੜੇ ਹੋਏ ਹੋ। ਪਹਿਲਾਂ ਤੋਂ ਲੈ ਕੇ ਹੁਣ ਤੱਕ ਕਿਵੇਂ ਦੇ ਹਾਲਾਤ ਸਕੂਲ ਦੇ ਜਿਹੜੇ ਬਦਲੇ ਨੇ, ਕੀ ਕਿਵੇਂ ਦਾ ਮਾਹੌਲ ਹੈ ਹੁਣ?
ਉਹ ਬਹੁਤ ਵਧੀਆ ਜਿਹੜਾ ਨਤੀਜਾ ਰਿਹਾ ਸਾਡੇ ਜਿਹੜੇ ਸਕੂਲ ਦਾ ਹੈਗਾ। ਮੈਨੂੰ ਲੱਗਦਾ ਵੀ ਜ਼ਿਲ੍ਹੇ ਦੇ ਵਿੱਚ ਹੀ ਪਹਿਲੇ ਟੋਪ ਦੇ ਸਕੂਲਾਂ ਦੇ ਵਿੱਚ ਸਾਡੇ ਜਿਹੜੇ ਖੇੜਾ ਕਲਮੋਟ ਸਕੂਲ ਦਾ ਨਤੀਜਾ ਰਿਹਾ।
ਪਹਿਲੇ ਸਮੇਂ ਤੋਂ ਲਾ ਲਈਏ ਤਾਂ ਸਟਾਫ ਦੀ ਘਾਟ ਹੁੰਦੀ ਸੀ ਸਕੂਲ ਦੇ ਵਿੱਚ, ਇਨਵਾਇਰਮੈਂਟ ਦਾ ਵੀ ਕਾਫੀ ਫਰਕ ਹੈ। ਸਾਡੇ ਇੱਥੇ ਜਿਹੜਾ ਹੈਗਾ, ਮੈਨੂੰ ਨਹੀਂ ਲੱਗਦਾ ਹੁਣ ਕਿਤੇ ਵੀ ਕੋਈ ਕੱਚੀ ਜਗ੍ਹਾ ਹੈਗੀ, ਹਰ ਜਗ੍ਹਾ ਫਰਸ਼ ਪਿਆ। ਕਿਸੇ ਬੱਚੇ ਨੂੰ ਕਿਸੇ ਤਰ੍ਹਾਂ ਦੀ ਕੋਈ ਖੇਲਣ ਦੀ ਸਮੱਸਿਆ ਨਹੀਂ ਹੈਗੀ। ਬੱਚੇ ਚਾਹੇ ਖੇਡਾਂ 'ਚ ਲਾ ਲਈਏ, ਚਾਹੇ ਪੜ੍ਹਾਈ 'ਚ ਲਾ ਲਈਏ, ਇਨਵਾਇਰਮੈਂਟ 'ਚ ਸਕੂਲ ਸਟਾਫ ਦਾ ਬਹੁਤ ਜ਼ਿਆਦਾ ਫਰਕ ਪਿਆ ਜੀ। ਸਕੂਲ ਅੱਜ ਦੀ ਡੇਟ ਦੇ ਵਿੱਚ ਇੱਕ ਨੰਬਰ ਸਕੂਲ ਸਾਡਾ ਖੇੜਾ ਕਲਮੋਟ ਦਾ ਜਿਹੜਾ ਚੱਲ ਰਿਹਾ।
ਚਾਹੋਗੇ ਇਹਨਾਂ ਨਤੀਜਿਆਂ ਬਾਰੇ?
ਮੈਂ ਇਹਨਾਂ ਜਿਹੜੇ ਬੱਚੇ ਇੱਥੇ ਮੋਰਨਿੰਗ ਅਸੈਂਬਲੀ ਦੇ ਵਿੱਚ ਸਾਡੇ ਬੈਠੇ ਸੀ, ਉਹਨਾਂ ਨੂੰ ਕਿਹਾ ਕਿ ਤੁਸੀਂ ਵੀ ਇਹਨਾਂ ਬੱਚਿਆਂ ਦੀ ਤਰ੍ਹਾਂ ਜਿਹੜੀ ਹੈਗੀਆਂ ਵਧੀਆ ਪੁਜ਼ੀਸ਼ਨਾਂ ਲਓ ਅਤੇ ਜਿਹੜਾ ਸਕੂਲ ਦਾ ਨਾਮ ਰੋਸ਼ਨ ਕਰੋ ਅਤੇ ਆਪਣੇ ਘਰਦਿਆਂ ਦਾ ਨਾਮ ਰੋਸ਼ਨ ਕਰੋ। ਸੋ ਬੱਚਿਆਂ ਨੂੰ ਮੋਟੀਵੇਟ ਕੀਤਾ ਗਿਆ। ਉਹਨਾਂ ਨੂੰ ਜਿਹੜੇ ਹੁਣ ਪਲੱਸ ਟੂ, ਦਸਵੀਂ ਜਾਂ ਅੱਠਵੀਂ ਦੇ ਵਿੱਚ ਨੇ, ਅੱਠਵੀਂ ਕਲਾਸ ਦੇ ਵਿੱਚ ਨੇ, ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਵੀ ਵਧੀਆ ਤੋਂ ਵਧੀਆ ਪੁਜ਼ੀਸ਼ਨਾਂ ਲਓ। ਜੇਕਰ ਕਿਸੇ ਬੱਚੇ ਨੂੰ ਕਿਸੇ ਤਰ੍ਹਾਂ ਦੀ ਪੜ੍ਹਾਈ ਦੇ ਰਿਲੇਟਡ ਕੋਈ ਫਾਈਨੈਂਸ਼ੀਅਲੀ ਦਿੱਕਤ ਆਉਂਦੀ ਹੈ, ਮੈਂ ਇਹ ਤੁਹਾਡੇ ਮਾਧਿਅਮ ਨਾਲ ਵੀ ਕਹਿਣਾ ਚਾਹੁੰਦਾ ਅਤੇ ਸਕੂਲ ਸਟਾਫ 'ਚ ਵੀ ਕਹਿੰਦਾ ਰਹਿੰਦਾ, ਕਦੇ ਵੀ ਮੈਨੂੰ ਤੁਸੀਂ ਆਵਾਜ਼ ਮਾਰ ਸਕਦੇ, ਮੈਨੂੰ ਦੱਸ ਸਕਦੇ ਕਿ ਅਸੀਂ ਪੂਰੀ ਪੰਚਾਇਤ ਜਾਂ ਪਿੰਡ ਵਾਸੀਆਂ ਵੱਲੋਂ ਉਹਨਾਂ ਨੂੰ ਹਰ ਤਰ੍ਹਾਂ ਦਾ ਸਹਿਯੋਗ ਜਿਹੜਾ ਹੈ ਦਿੱਤਾ ਜਾਵੇਗਾ।
ਹਾਂਜੀ ਸਰ, ਅੱਜ ਬੱਚਿਆਂ ਨੂੰ ਜਿਹੜੇ ਆ ਉਹ ਪ੍ਰਾਈਜ਼ ਦਿੱਤੇ ਗਏ ਆ, ਕਿਸ ਉਪਲਕਸ਼ ਦੇ ਵਿੱਚ ਬੱਚਿਆਂ ਨੂੰ ਜਿਹੜੇ ਇਹ ਪ੍ਰਾਈਜ਼ ਵੰਡੇ ਗਏ ਆ ਜੀ?
ਸਾਡੇ ਸਕੂਲ ਦਾ ਜਿਹੜਾ ਨਤੀਜਾ ਜੀ ਬਹੁਤ ਵਧੀਆ ਰਿਹਾ, ਜਿਹਦੇ ਵਿੱਚੋਂ ਅੱਠਵੀਂ ਜਮਾਤ ਦੇ ਦੋ ਵਿਦਿਆਰਥੀ ਪੰਜਾਬ ਪੱਧਰ 'ਤੇ ਮੈਰਿਟ ਵਿੱਚ ਆਏ ਅਤੇ ਦਸਵੀਂ ਅਤੇ ਬਾਰ੍ਹਵੀਂ ਦੇ ਬੱਚੇ ਵੀ ਜਿਹੜੇ ਬੜੇ ਅੱਛੇ ਅੰਕ ਲੈ ਕੇ ਪਾਸ ਹੋਏ ਆ। ਅਤੇ ਮੈਨੂੰ ਲੱਗਦਾ ਅੱਠਵੀਂ ਦੇ ਇਸ ਡਿਸਟ੍ਰਿਕਟ ਰੋਪੜ ਦੇ ਵਿੱਚੋਂ ਦੋ ਸਕੂਲ ਸੀਗੇ, ਜਿਨ੍ਹਾਂ ਵਿੱਚੋਂ ਸਾਡੇ ਸਕੂਲ ਦੇ ਦੋ ਬੱਚੇ ਮੈਰਿਟ ਦੇ ਵਿੱਚੋਂ ਆਏ। ਇੱਕ ਕੋਈ ਹੋਰ ਸਕੂਲ ਹੈ, ਉਹਦਾ ਵੀ ਇੱਕ ਬੱਚਾ ਆਇਆ। ਮਤਲਬ ਬੜਾ ਅੱਛਾ ਮੈਰਿਟ, ਮਤਲਬ ਜਿਹੜਾ ਬੱਚਿਆਂ ਨੇ ਰਿਜ਼ਲਟ ਦਿੱਤਾ ਅਤੇ ਅੱਜ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਇਸ ਪਿੰਡ ਦੇ ਸਰਪੰਚ ਸ਼੍ਰੀ ਰਾਮਪਾਲ ਸ਼ਰਮਾ ਜੀ ਵੱਲੋਂ, ਅਤੇ ਉਹਨਾਂ ਨੂੰ ਬੁਲਾਇਆ ਸੀਗਾ ਸਵੇਰੇ ਮਾਰਨਿੰਗ ਅਸੈਂਬਲੀ ਦੇ ਵਿੱਚ ਅਤੇ ਬੱਚਿਆਂ ਨੂੰ ਸਨਮਾਨਿਤ ਕੀਤਾ, ਉਹਨਾਂ ਨੂੰ ਸਨਮਾਨ ਚਿੰਨ੍ਹ ਦਿੱਤੇ ਗਏ।
ਜਿਹੜੇ ਹੋਰ ਬੱਚੇ ਆ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੋ ਹਾਲੇ ਅਗਲੇ ਬੋਰਡ ਦੀਆਂ ਕਲਾਸਾਂ ਦੇ ਵਿੱਚ ਹੋਏ ਨੇ, ਇਹਨਾਂ ਨਤੀਜਿਆਂ ਨੂੰ ਲੈ ਕੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਹਾਂ, ਉਹਨਾਂ ਨੂੰ ਇਹੀ ਸੰਦੇਸ਼ ਹੈ ਜੀ ਕਿ ਜਿਸ ਤਰ੍ਹਾਂ ਇਹਨਾਂ ਬੱਚਿਆਂ ਨੇ ਅੱਜ ਮਾਣ ਲਿਆ, ਟੀਚਰਸ ਦਾ, ਆਪਣੇ ਅਧਿਆਪਕਾਂ ਦਾ ਮਾਣ ਦਿੱਤਾ, ਇਸੇ ਤਰ੍ਹਾਂ ਉਹ ਵੀ ਮਾਣ ਪ੍ਰਾਪਤ ਕਰਨ ਅਤੇ ਦੇਣ ਆਪਣੇ ਅਧਿਆਪਕਾਂ ਦੇ ਮਾਤਾ ਪਿਤਾ ਨੂੰ। ਸੋ ਉਹਨਾਂ ਨੂੰ ਇਹੀ ਕਿਹਾ ਕਿ ਇਹ ਤੁਹਾਡੇ ਲਈ ਇੱਕ ਐਗਜ਼ਾਮਪਲ ਹੈ, ਕਿਉਂਕਿ ਸਾਡੇ ਵਿੱਚ ਜੇ ਇਸ ਸਕੂਲ ਦੇ ਵਿੱਚ ਜਿਹੜੇ ਬੱਚੇ ਅੱਛੇ ਨੰਬਰ ਲਏ ਆ, ਉਹ ਦੋ ਦੋ ਬੱਚੇ ਵੀ ਆਏ ਆ, ਜਿੱਦਾਂ ਦੋ ਫਸਟ ਆਏ ਦਸਵੀਂ ਚੋਂ, ਦੋ ਬਾਰ੍ਹਵੀਂ ਚੋਂ, ਇਸੇ ਤਰ੍ਹਾਂ ਸੇਮ ਅੰਕ ਲੈ ਕੇ। ਅੱਠਵੀਂ ਦੇ ਜਿਹੜੇ ਦੋ ਬੱਚੇ ਸਾਡੇ ਮੈਰਿਟ 'ਚ ਆਏ, ਉਹਨਾਂ ਦੇ ਵੀ ਸੇਮ ਅੰਕ ਹੈ। ਸੋ ਉਹਨਾਂ ਨੂੰ ਵੀ ਕਿਹਾ ਕਿ ਇੱਕ ਐਗਜ਼ਾਮਪਲ ਹੈ ਤੁਹਾਡੇ ਲਈ, ਉਦਾਹਰਨ ਹੈ ਕਿ ਤੁਸੀਂ ਵੀ ਇਸ ਤਰ੍ਹਾਂ ਜਿਹੜਾ ਆਪਣੇ ਪ੍ਰਾਈਜ਼ ਲੈਣ ਅਤੇ ਅੱਛੇ ਅੰਕ ਪ੍ਰਾਪਤ।
ਇਹਨਾਂ ਪ੍ਰਾਪਤੀਆਂ ਦਾ ਕ੍ਰੈਡਿਟ ਜਿਹੜਾ ਤੁਸੀਂ ਕਿਸ ਨੂੰ ਦੇਣਾ ਚਾਹੁੰਦੇ ਹੋ? ਵਿਦਿਆਰਥੀ ਨੂੰ ਦੇਣਾ ਚਾਹੁੰਦੇ ਹੋ, ਅਧਿਆਪਕਾਂ ਨੂੰ, ਪ੍ਰਿੰਸੀਪਲ, ਕਿਸ ਨੂੰ ਕ੍ਰੈਡਿਟ ਦੇਣਾ ਚਾਹੁੰਦੇ ਹੋ ਜੀ?
ਇਹ ਕ੍ਰੈਡਿਟ ਤਾਂ ਸਾਰਿਆਂ ਨੂੰ ਹੀ ਹੈ ਜੀ। ਸਕੂਲ ਦੇ ਵਿੱਚ ਇੱਕ ਟੀਮ ਕੰਮ ਕਰਦੀ ਹੈ, ਸੋ ਬੜੀ ਅੱਛੀ ਟੀਮ ਹੈ ਇਸ ਸਕੂਲ ਦੇ ਵਿੱਚ। ਖਾਸ ਤੌਰ 'ਤੇ ਦੇਖਣ ਵਾਲੀ ਗੱਲ ਇਹ ਹੈ ਕਿ ਇਸ ਸਕੂਲ ਦੇ ਵਿੱਚ ਜਿਹੜੀਆਂ ਸਾਇੰਸ ਦੀਆਂ ਪੋਸਟਾਂ ਹੈ, ਉਹ ਸਾਡੇ ਕੋਲ ਲਗਭਗ ਖਾਲੀ ਹੈ, ਪਰ ਸਾਇੰਸ ਗਰੁੱਪ ਚੱਲਦਾ ਪਿਆ ਪਿਛਲੇ ਦੋ ਸਾਲ ਤੋਂ, ਅਤੇ ਇਸ ਵਾਰ ਰਿਜ਼ਲਟ ਬਹੁਤ ਅੱਛਾ ਆਇਆ। ਉਹ ਅਧਿਆਪਕਾਂ ਨੇ ਪੜ੍ਹਾਇਆ ਜਿਹੜੇ ਕਿ ਮਾਸਟਰ ਕੇਡਰ ਵਾਲੇ ਸੀਗੇ, ਪਰ ਉਹਨਾਂ ਦੀ ਕੁਆਲੀਫਿਕੇਸ਼ਨ ਐਜ਼ ਅ ਲੈਕਚਰਰ ਹੀ ਹੈ, ਮਾਸਟਰ ਡਿਗਰੀਆਂ ਉਹਨਾਂ ਕੋਲ, ਤੇ ਉਹਨਾਂ ਨੇ ਬੜਾ ਅੱਛਾ ਰਿਜ਼ਲਟ ਦਿੱਤਾ। ਆਰਟਸ ਦਾ ਬੜਾ ਰਿਜ਼ਲਟ ਅੱਛਾ ਆਇਆ। ਆਰਟਸ ਦੇ ਲੈਕਚਰਰ ਸਾਡੇ ਕੋਲ ਹੈ ਪਰ ਸਾਇੰਸ ਦੇ ਨਹੀਂ ਹੈ। ਸੋ ਇਸ ਕਰਕੇ ਮੈਂ ਤਾਂ ਇਹ ਕਹਾਂਗਾ ਕਿ ਸਾਰੀ ਟੀਮ ਦਾ ਹੈਗਾ, ਤੋ ਉਹਨਾਂ ਦੇ ਦਿਮਾਗ ਵਿੱਚ ਕਦੇ ਨਹੀਂ ਆਇਆ ਕਿ ਅਸੀਂ ਉੱਪਰ ਨਹੀਂ ਪੜ੍ਹਾਉਣਾ ਜਾਂ ਕਿਸ ਤਰ੍ਹਾਂ। ਜੋ ਵੀ ਕੰਮ ਦਿੱਤਾ ਜਾਂਦਾ ਟੀਮ ਨੂੰ ਪੂਰੀ ਤਰ੍ਹਾਂ ਕਰਦੇ, ਮਿਹਨਤ ਨਾਲ ਕਰਦੇ ਆ। ਸੋ ਉਹਦਾ ਰਿਜ਼ਲਟ ਜਿਹੜਾ ਸਾਹਮਣੇ ਆਇਆ।